MD ਵਹੀਕਲ ਸੇਲ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਛੋਟਾ ਵੀਰ ਮੇਲੂ ਢਿੱਲਵਾਂ। ਤੇ ਬਾਈ, ਤੁਹਾਡੇ ਲਈ ਆਪਾਂ ਅੱਜ ਆਹ ਗੱਡੀ ਸੇਲ ਲਈ ਲੈ ਕੇ ਆਏ ਹਾਂ। ਅਲਟੋ ਗੱਡੀ ਆ ਬਾਈ, 2005 ਮਾਡਲ। ਗੱਡੀ ਦਾ ਰੰਗ ਰੁੰਗ ਬਿਲਕੁਲ ਸਾਫ਼ ਪਿਆ। ਬਾਹਰ ਜਾਣ ਕਰਕੇ ਬਾਈ ਨੇ ਵੇਚਣੀ ਸੀਗੀ, ਬਾਈ ਨੇ ਜਾਣਾ ਸੀ ਬਾਹਰ ਵਿਦੇਸ਼। ਤੇ ਗੱਡੀ ਘਰੇ ਖੜ੍ਹੀ ਆ ਬਾਈ, ਘਰੇ ਖੜ੍ਹੀ ਗੱਡੀ ਵਿਕਾਊ ਆ। ਤੇ ਗੱਡੀ ਵੀ ਇਹਨਾਂ ਦੀ ਸਾਂਭ ਕੇ ਰੱਖੀ ਹੋਈ ਸੀ। ਬਾਕੀ ਤੁਹਾਨੂੰ ਗੱਡੀ ਵੀ ਸਾਰੀ ਦਿਖਾਉਣਾ, ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਤੁਹਾਨੂੰ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੀ ਜਿਹੜੀ ਘੰਟੀ ਆ, ਉਹਤੇ ਵੀ ਕਲਿੱਕ ਕਰ ਦਿਓ। ਤੇ ਆਓ ਫਿਰ ਤੁਹਾਨੂੰ ਪਹਿਲਾਂ ਆਪਾਂ ਪੂਰੀ ਗੱਡੀ ਵਿਖਾ ਦਈਏ। ਆਹ ਦੇਖੋ, ਤੁਹਾਡੇ ਸਾਹਮਣੇ ਗੱਡੀ ਖੜ੍ਹੀ ਹੈ। ਰੰਗ ਰੁੰਗ ਵਧੀਆ ਪਿਆ ਹੈਗਾ। ਚਾਰੇ ਟਾਇਰ ਆ ਜਿਹੜੇ, ਟਾਇਰ ਵੀ 80% ਇਹਦੇ ਟਾਇਰ ਪਏ ਆ। ਆਹ ਦੇਖੋ, ਚਾਰੇ ਟਾਇਰ ਪੂਰੇ ਵਧੀਆ ਨਵੇਂ ਪਏ ਆ। ਬਾਕੀ ਗੱਡੀ ਦਾ ਰੰਗ ਵੀ ਸਾਫ਼ ਪਿਆ ਹੈਗਾ, ਘਰੇ ਖੜ੍ਹੀ ਹੈ ਗੱਡੀ। ਆਹ ਦੇਖੋ, ਟਾਇਰ ਟੂਰ ਐਨ ਜਮਾ ਓਕੇ ਪਏ ਆ। 2005 ਮਾਡਲ ਆ ਬਾਈ ਗੱਡੀ। ਤੇ ਜੇ ਕਿਸੇ ਵੀ ਭਰਾ ਨੂੰ ਚਾਹੀਦੀ ਹੋਵੇ, ਆਪਾਂ ਪੂਰਾ ਐਡਰੈਸ ਵੀ ਦੇਵਾਂਗੇ ਤੇ ਨਾਲੇ ਬਾਈ ਦਾ ਮੋਬਾਈਲ ਨੰਬਰ। ਆਹ ਦੇਖੋ, ਪਹਿਲਾਂ ਤੁਹਾਨੂੰ ਗੱਡੀ ਵਿਖਾ ਦਈਏ ਸਾਰੀ, ਚਾਰ ਚੁਫੇਰਿਓਂ। ਤੇ ਬਾਕੀ ਗੱਡੀ ਦਾ ਜਿਹੜਾ ਰੰਗ ਰੋਗਨ ਵਧੀਆ ਪਿਆ। ਬਾਕੀ ਵਿੱਚੋਂ ਦੇਖ ਲਓ, ਸਾਫ਼ ਪਈ ਹੈ ਗੱਡੀ ਬਿਲਕੁਲ। ਸੀਟਾਂ ਵੀ ਲੈਦਰ ਆ, ਵਧੀਆ ਸੀਟਾਂ ਪਈਆਂ ਕਾਇਮ ਪੂਰੀਆਂ। ਆਹ ਦੇਖੋ ਵਿੱਚੋਂ, ਆਹ ਸੀਟਾਂ ਸਾਰੀਆਂ ਲੈਦਰ ਸੀਟਾਂ ਨੇ। ਬਾਕੀ ਤੁਸੀਂ ਆਪਣਾ ਆਪ ਵੇਖ ਪਰਖ ਕੇ ਲਿਜਾ ਸਕਦੇ ਹੋ। ਮੇਰਾ ਕੰਮ ਆ ਤੁਹਾਨੂੰ ਗੱਡੀ ਵਿਖਾਉਣੀ, ਵੇਖ ਪਰਖ ਕੇ ਤੁਸੀਂ ਆਪ ਲੈ ਕੇ ਜਾਣੀ ਆ। ਤੁਹਾਨੂੰ ਨੰਬਰ ਆ ਜਿਹੜਾ ਉਹ ਵੀ ਦੱਸ ਦਿੰਨਾ। ਆਹ ਸਕਰੀਨ ਦੇ ਉੱਤੇ ਜਿਹੜਾ ਉੱਪਰਲੇ ਪਾਸੇ ਨੰਬਰ ਚੱਲ ਰਿਹਾ ਹੈ, ਇਹਨਾਂ ਬਾਈਆਂ ਦਾ ਹੀ ਹੈ। ਤੇ ਜਿਹੜਾ ਵੀਡੀਓ ਦੇ ਹੇਠਾਂ ਨੰਬਰ ਸਕਰੀਨ ਤੇ ਤੁਸੀਂ ਦੇਖ ਰਹੇ ਆ, ਉਹ ਨੰਬਰ ਮੇਰਾ। ਤੇ ਜੇ ਕਿਸੇ ਵੀ ਭਰਾ ਨੇ ਆਪਣੀ ਕੋਈ ਗੱਡੀ ਜਾਂ ਕੋਈ ਟਰੈਕਟਰ ਟਰਾਲੀ ਸੇਲ ਕਰਨੀ ਹੋਵੇ, ਕੋਈ ਵੀ ਮਸ਼ੀਨਰੀ, ਤਾਂ ਇਸ ਨੰਬਰ ਤੇ ਮੇਰੇ ਨਾਲ ਸੰਪਰਕ ਕਰ ਸਕਦਾ। ਤੇ ਬਾਕੀ ਆਹ ਗੱਡੀ ਦੇ ਮਾਲਕ ਦਾ ਨੰਬਰ ਜਿਹੜਾ ਉੱਪਰਲਾ ਨੰਬਰ ਆ, ਇਹਦੇ ਉੱਤੇ ਤੁਸੀਂ ਸੰਪਰਕ ਕਰਕੇ ਇਹਨਾਂ ਕੋਲੇ ਆ ਕੇ ਗੱਡੀ ਵੇਖ ਪਰਖ ਕੇ ਲਿਜਾ ਸਕਦੇ ਹੋ। ਬਾਕੀ ਮੈਂ ਇੱਕ ਗੱਲ ਦੱਸਣੀ ਭੁੱਲ ਗਿਆ ਸੀ ਕਿ ਇਸ ਗੱਡੀ ਦੀ ਜਿਹੜੀ ਪਾਸਿੰਗ ਆ, ਉਹ 2020 ਤੱਕ ਖਤਮ ਹੋ ਚੁੱਕੀ ਹੈ ਬਾਈ। ਤੇ ਬਾਕੀ ਤੁਸੀਂ ਆਹ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।